ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਸਾਡੀ ਨਵੀਂ ਵੀਡੀਓ 'ਚ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਬਣੇ ਵਲੋਗ ਨਾਲ, ਦੇਖਦੇ ਹਾਂ ਅੱਗੇ।
ਦੇਖੋ, ਅਸੀਂ ਲੱਗੇ ਅੱਜ ਪਰੌਂਠੀਆਂ ਬਣਾਉਣ। ਸਵੇਰੇ ਸਵੇਰੇ ਬਣਾ ਅਸੀਂ ਸਿੰਪਲ ਹੀ ਰਹੇ ਆ, ਨਮਕ ਵਾਲੀਆਂ।
ਇੱਥੇ ਵੀ ਦੇਖ ਲਓ।
ਅੱਜ ਪ੍ਰਤੀਤ ਨੂੰ ਸ਼ੌਂਕ ਆਇਆ ਹੋਇਆ, ਨਾਲ ਬੈਠਾ ਵਾ ਦੇਖੋ।
ਮੈਨੂੰ ਉਹ ਪਹਿਲੀ ਵਾਲੀ ਪਰੌਂਠੀ ਚਾਹੀਦੀ।
ਕਹਿੰਦਾ ਕਿ ਮੈंने ਦੇਖਣਾ ਹੈ ਕਿ ਕਿੱਦਾਂ ਤੁਸੀਂ ਬਣਾਉਂਦੇ।
ਦਾਰੀ, ਮੈਨੂੰ ਉਹ ਪਹਿਲੀ ਵਾਲੀ ਪਰੌਂਠੀ ਚਾਹੀਦੀ।
ਦੇਖ ਲੈ, ਨੂਰ ਕਰਦਾ ਹੀ ਬੈਠਾ ਵਾ
ਹਾਂ,
ਹੈ। ਹੁਣ ਕਹਿੰਦਾ ਟ੍ਰਾਇੰਗਲ ਵਾਲੀ ਬਣਾਓ ਰੋਟੀ ਹੈ, ਕਦੀ ਕਹਿੰਦਾ ਆ ਬਣਾਓ, ਕਦੀ ਉਹ। ਪਰ ਬਣ ਅੱਜ ਰਹੀਆਂ ਸਿਰਫ ਨਮਕ ਵਾਲੀ, ਕਿਉਂਕਿ ਸਬਜ਼ੀਆਂ ਸਾਡੇ ਕੋਲ ਰਾਤ ਦੀਆਂ ਬਹੁਤ ਪਈਆਂ ਵਾ, ਅਸੀਂ ਉਹ ਖਾ ਸਕਦੇ ਆ ਕਿ ਨਹੀਂ ਕਿ ਹਾਂ।
ਚਾਹ ਵੀ ਬਣਾ ਦਿਓ, ਚਾਹ।
ਉਹ ਬਣ ਰਹੀ ਹੈ ਚਾय, ਥੋੜੀ ਸੀ ਕਮ ਪੱਤੀ ਵਾਲੀ, ਦੁੱਧ ਵਾਲੀ। ਮਸਾਲੇ ਪਾਣੇ ਆ ਨਾ ਇਹਦੇ ਵਿੱਚ ਸਾਰੇ ਟੋਟਲੀ, ਤਾਂ ਇਹ ਤੁਹਾਨੂੰ ਚਾਹ ਮਿਲ ਜਾਂਦੀ ਪੀਣੇ ਨੂੰ, ਨਹੀਂ ਤਾਂ ਮੈਂ ਦਵਾਂ ਵੀ ਨਾ।
ਹੁਣ ਤੁਸੀਂ ਸਰਕਲ ਬਣਾਓ, ਸਰਕਲ।
ਸਰਕਲ 'ਚ ਤਾਂ ਫੁਲਕਾ ਹੀ ਹੋ ਜਾਣਾ। ਨੂਰ ਕਹਿੰਦਾ ਸਰਕਲ ਪਰੌਂਠੀ ਬਣਾਓ, ਮੈਂ ਸਰਕਲ ਬਣਾਤੀ, ਲੈ ਫੜ, ਇਹ ਫੁਲਕਾ ਹੀ ਹੈ, ਤੈਂ ਖਾਣਾ ਹੈ।
ਹਾਂ, ਹੁਣ
ਟ੍ਰਾਇੰਗਲ ਵੀ ਬਣ ਜਾਂਦੀ, ਸਕੁਅਰ ਵੀ, ਰੈਕਟੈਂਗਲ।
ਹਾਂ, ਉਹ ਤਾਂ ਆਪਣੀ ਮਰਜ਼ੀ ਹੈ।
ਰੈਕਟੈਂਗਲ ਬਣਾ ਕੇ ਦੱਸੋ।
ਦੇਖਦੀ ਹੈ, ਉਹਦੀਆਂ ਦੋ ਸ਼ੇਪਾਂ ਬਰਾਬਰ ਹੋਣੀਆਂ
ਦੋ ਸ਼ੇਪ ਬਣਾਈ, ਦੋ ਸ਼ੇਪ ਬਣਾਈ ਹੋਣੀ, side side.
ਆ, side side, Two side ਬਰਾਬਰ। ਉਹ ਚ ਉਹ ਵੀ ਬਣ ਜਾਣੀ।
ਔਰ ਇਧਰ ਆ ਦੂਆ।
ਉਸ ਦਾ ਹੈਕਸਾਗਨ ਬਣਾ ਕੇ ਦੱਸਿਓ।
ਆ ਦੂਆ ਜਾਂਦਾ ਕਿੱਥੇ ਹੈ ਬਾਬਾ ਜੀ? ਆ ਦੂਆ ਜਾਂਦਾ ਕਿੱਥੇ ਹੈ?
ਧੂੰਆਂ ਜਾਂਦਾ ਬਾਹਰ,
ਸਾਨੂੰ ਦਿਖਦਾ ਹੀ ਨਹੀਂ। ਇਹ
ਧੂਪ में चला जाता है वो। ਮੈਂ ਕਿਹਾ ਉਧਰ ਉਹ ਨਾ ਉੱਬਲ ਜਾਵੇ ਨਾ। ਅੱਛਾ, ਤੂੰ ਕਹਿੰਦਾ ਉਹ ਬਣਾਓ, ਫਿਰ ਇਹਨੂੰ ਅਸੀਂ ਏਦਾਂ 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 ਹੀ ਕਰੀ ਜਾਣਾ, ਸਿਰਫ ਏਦਾਂ ਏਦਾਂ ਬਣ ਗਈ। ਲੈ ਹੈ ਨਾ, ਆ ਲੈ।
ਬਣ ਗਈ, ਬਣ ਗਈ।
ਨਹੀਂ,
ਰੱਖੋ ਫਿਰ।
ਕਿਊਬ ਬਣਾਓ, ਕਿਊਬ, ਕਿਊਬ।
ਥੋੜੀ ਜਿਹੀ ਅਸੀਂ ਏਦਾਂ ਵੀ ਕਰ ਦੇਣੀ।
ਉਹ ਮੈਂ ਫਿਰ ਸਕੁਅਰ ਬਣਾਤੀ।
ਨਹੀਂ ਬਣਾਤੀ, ਆ ਦੇਖ, ਥੋੜੀ ਪਤਲੀ ਵੀ ਤਾਂ ਕਰਨੀ। ਤੁਹਾਡੇ ਸਕੇਅਰ ਦੇ ਚੱਕਰ 'ਚ ਮੈਂ ਆਪਣੀ ਪਰੌਂਠੀ ਥੋੜੀ ਨਾ ਵੇਸਟ ਕਰਨੀ। ਉਹ ਕਿਆ ਹੁੰਦੀ ਉਹ ਟ੍ਰਾਇੰਗਲ, ਟ੍ਰਾਇੰਗਲ ਮਲੈਂਗਲ,
ਰੈਕਟੈਂਗਲ ਬਣ ਤਾਂ ਹੋਈ ਗਿਆ
ਟ੍ਰਾਇੰਗਲ ਟ੍ਰਾਇੰਗਲ
ਹੁਣ ਕਿਊਬ ਬਣਾਓ, ਕਿਊਬ।
ਜੀ। ਕਿਊਬ ਨਹੀਂ ਹਮਾਰਾ ਬਣਾਓ ਹੈਕਸਾਗਨ।
ਐਵੇਂ ਆ। ਉਹ ਕਿਹੜੀਆਂ ਹੁੰਦੀਆਂ?
ਇਹ 6 ਸਾਈਡਸ ਹੁੰਦੀਆਂ।
ਉਹ ਬਈਆ ਐ ਜੀ ਮਿੱਤੇ ਨਹੀਂ ਬਣਨੀ।
ਤੁਸੀਂ ਕਿਊਬ ਬਣਾਓ, ਕਿਊਬ।
ਚਲ ਮੈਂ ਬਣਾਦੀ ਐ, ਮੈਂ ਸਟਾਰ ਬਣਾ ਦੇਣਾ।
ਮੇਰਾ ਹੱਥ ਬਣਾਓ,
ਮੈਂ ਸਟਾਰ ਹੀ
ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ।
ਬਣਾ ਦੇਣਾ,
ਇੱਧਰ।
ਬਾਅਦ ਚ ਬਣਾਉਂਦੀ ਐ, ਬੰਦ ਹੀ ਕਰ ਦੇਣਾ।
ਮੇਰਾ ਹੱਥ ਬਣਾਓ।
ਠਹਿਰ ਜਾ, ਪਹਿਲਾਂ ਇਹਨੂੰ ਤਾਂ ਸਾਂਭ ਲਵਾਂ ਮੈਂ,
ਓ।
ਪਹਿਲੇ ਇਸੇ ਸੰਭਾਲ ਲੈ। ਹੁਣ ਨਾ ਕੱਲ ਵਾਂਗੂ ਮੈਂ ਹੱਥ ਹੀ ਗੈਸ ਦੇ ਵਿੱਚ ਬਾਲ ਦੇਵਾਂ। ਧਿਆਨ ਮੈਨੂੰ ਉੱਧਰ ਦੇਖਣ ਦੋ ਆਉਣਾ ਪੂਰਾ। ਕੱਲ ਮੈਂ ਪਰੌਂਠੀ ਨਹੀਂ ਬਣਾਉਣ ਲੱਗੀ, ਬਣਾਉਂਦੀ ਬਣਾਉਂਦੀ ਚੱਕਣੀ ਸੀ, ਇੱਥੋਂ ਵੜ ਗਿਆ ਹੱਥ ਇੱਥੇ, ਹੱਥ ਇੱਥੇ ਵੜ ਗਿਆ,
ਕਿੱਥੇ ਲੱਗਿਆ? ਜ਼ਿਆਦਾ ਨਹੀਂ ਸਹੀ ਹੋ ਗਿਆ।
ਬਚ ਗਿਆ, ਸ਼ੁਕਰ ਕਰ। ਪਤਾ ਲੱਗ ਗਿਆ ਸਰੀਰ ਨੂੰ, ਉਹਨੇ ਫਟਾਫਟ ਕੱਢ ਲਿਆ, ਪਰ ਲੱਗਿਆ ਤਾਂ ਹੈ ਨਾ। ਦੇਖ, ਅੱਛਾ, ਤੂੰ ਕਿਆ ਕਹਿੰਦਾ ਹੁਣ ਬਣਾਣੀ ਉਹ?
ਚਲੋ ਹੁਣ ਮੈਂ ਖਾ ਕੇ ਹੀ ਦੱਸ।
ਇਹ ਗਲਵਸ ਹੈ।
ਇਹ ਗਲਵਜ਼ ਹੈ, ਪ੍ਰਤੀਤ ਕਹਿ ਕੇ ਗਿਆ ਵਾ ਆ ਬਣਾਓ ਨਾ, ਜਿੱਦਾਂ ਦਾ ਬਣਿਆ ਮੇਰੇ ਤੋਂ ਬਣ ਗਿਆ। ਕਹਿੰਦਾ ਮੈਨੂੰ ਹੱਥ ਬਣਾਓ, ਮੈਨੂੰ ਆਹ ਬਣਾਓ।
ਵਾਹ ਜੀ ਵਾਹ।
ਹੁਣ ਸਟਾਰ ਮੇਰੇ ਤੋਂ ਬਣਿਆ ਨਹੀਂ, ਹੱਥ ਹੀ ਬਣਾਤਾ ਮੈਂ ਬਿੰਗਾ ਟੇਢਾ ਜਿਹਾ। ਉਹ ਅੱਜ ਉਹਨੂੰ ਚਾਅ ਆਇਆ ਵਾ, ਛੋਟਾ ਨਿਆਣਾ ਬਣਿਆ ਵਾ ਉਹ, ਸੈਲਫ ਦੇ ਉੱਪਰ ਬੈਠਾ ਰਿਹਾ ਪਹਿਲਾਂ। ਫਿਰ ਕਹਿੰਦਾ ਮੈਨੂੰ ਹੁਣ ਆਹ ਕਰੋ ਉਹ ਕਰੋ, ਖਾਣੀ ਪਤਾ ਹੀ ਨਹੀਂ ਆ ਉਹਨੇ, ਖਰੇ ਡਰੀ ਜਾਣਾ ਦੇਖ ਕੇ ਉਹਨੇ।
ਅੱਛਾ, ਆ ਦੇਖੋ ਜੀ, ਹੱਥ ਹੱਥ ਖਾਣਾ ਹੱਥ। ਇੱਧਰ ਤਾਂ ਐਨ ਹੋ ਰਹਾ ਗਲਵਜ਼।
ਦੇਖ ਕੇ ਆਂਦੀ ਉਹਨੂੰ। ਆਇਆ ਆ ਲੈ ਹੈਂਡ, ਤੂੰ ਕਹਿੰਦਾ ਨਾ ਹੱਥ ਬਣਾਓ, ਹੱਥ ਬਣਾਓ, ਲੈ ਮੂੰਹ ਲਾ ਦੇਖੀ। ਗਰਮ ਬਹੁਤ ਹੈ, ਗਰਮ ਬਹੁਤ ਹੈ, ਪਿੱਛੇ ਹੋ ਜਾ। ਅਰੇ ਹੱਥ ਪਾ,
ਉਹ ਤੇਰੀ, ਪ੍ਰਤੀਤ ਨੇ ਖਾ ਲਿਆ ਹੈਂਡ।
ਗਰਮ ਬਹੁਤ ਹੈ।
ਪ੍ਰਤੀਤ ਨੇ ਆਨਲਾਈਨ ਮੰਗਾਏ ਹੈ ਮੈਗਨੇਟਸ। ਦੇਖੋ, ਜਿਹਦਾ ਕੋਹਿਨੂਰ ਨੇ ਮੰਗਾਈ ਸੀ ਸਾਇੰਸ ਕਿੱਟ ਹਾਂ, ਪ੍ਰਤੀਤ ਨੇ ਮੈਗਨੇਟ ਮੰਗਾਇਆ, ਆਪਾਂ ਦੇਖਦੇ ਹਾਂ।
ਮੈਂ ਇੱਕ ਹੋਰ ਲੈ ਕੇ ਆਵਾਂ ਮੈਂ।
ਆਹ ਦੇਖੋ, ਆਹ ਦੇਖ, ਉਹ ਤੇਰੀ, ਪਿੱਛੇ ਹਟ।
ਹੋਰ
ਆਹ ਦੇਖ ਦੇ ਦੇ, ਆਹ ਦੇਖੋ, ਜੁੜ ਗਏ। ਹੁਣ ਦੇਖੋ ਅੱਗੇ ਭੱਜਣਾ। ਟੀ ਟੀ
ਭਜਾਤਾ ਭਜਾਤਾ,
ਆ ਕਿੱਦਾਂ ਹੁੰਦਾ?
ਟੀ ਟੀ, ਇਹ ਵੀ ਕਰ ਦਾਂਗੇ। ਆ ਤਾਰਾ ਕੱਢਦੇ ਹੁਣ। ਆਹ ਪ੍ਰਤੀਤ ਪਿੱਛੇ ਹੋ ਜਾ। ਤਾਰਾ,
ਸਟਾਰ ਆ ਗਿਆ।
ਆਹ ਦੇਖੋ, ਸਟਾਰ ਵੀ ਇੱਦਾਂ ਹੀ ਹੈ। ਅਰੇ ਪ੍ਰਤੀਤ, ਟੀ ਟੀ, ਦੇਖੋ ਹੁਣੀ ਆਏ ਹੈ ਉਹ ਗੋਲਸ। ਉਹ ਆਹ ਦੇਖੋ, ਹਾਂ, ਉਹ ਪਿੱਛੇ ਹਟ। ਇਹ ਦੂਰ ਦੂਰ ਕਿੱਦਾਂ ਹੋਊਗੀ?
ਹੂੰ।
ਇਹਨੇ ਨਹੀਂ ਹੋਣਾ ਦੂਰ।
ਹੋਏਗੇ ਹੋਏਗੇ।
ਉਹ ਨਹੀਂ, ਇਹ ਗੋਲ ਹੈ ਨਾ, ਉਹਦਾ ਪਤਾ ਨਹੀਂ ਲੱਗਦਾ। ਆਹ ਹੋ ਜਾਣੇ ਟ੍ਰਾਇੰਗਲ।
ਉਹ ਹੋਰ ਕਿੱਥੇ ਹੈ?
ਆਹ ਦੇਖੋ, ਜਿੱਦਾਂ ਹੁਣ ਜੁੜ ਗਿਆ ਤਾਂ ਦੇਖ, ਆਹ ਜੁੜ ਗਿਆ। ਇਹਨੂੰ ਐ ਪੁੱਠਾ ਘੁਮਾ ਦੋ। ਆਹ ਦੇਖੋ, ਆਹ ਦੇਖੋ ਕਿੰਨੇ ਸਾਰੇ ਆ। ਦਿਖਾ ਉਧਰ, ਉਧਰ ਦਿਖਾ।
ਮੈਂ ਖੋਲ ਲੈ ਕੇ ਆਵਾਂ ਇੱਕ।
ਆਹ ਦੇਖੋ,
ਜਿਹੜੇ ਹੈ ਪਹਿਲੇ ਉਹ ਤਾਂ ਦੇਖ ਲਓ।
ਆਹ ਦੇਖ ਕਿੰਨੇ ਸਾਰੇ ਪ੍ਰਤੀਤ ਨੇ ਮੰਗਵਾਏ ਆ ਆਨਲਾਈਨ। ਚਲੋ ਖੇਲ ਲੈਣਾ ਨਾਲ, ਧਿਆਨ ਨਾਲ ਖੇਲਣਾ, ਠੀਕ ਹੈ। ਪ੍ਰਤੀਤ ਕਰ ਰਿਹਾ ਰਿਆਜ਼। ਦੇਖੋ, ਬਾਜੀ ਤੇ ਬੈਟ ਵੀ ਨਹੀਂ ਹੁੰਦਾ ਪਿਆ, ਕਿੱਦਾਂ ਬੈਠਾ ਵਾ।
ਨੀ ਸਾ ਸਾ ਰੇ ਗਾ।
ਤੂੰ ਹੀ ਕਰਦਾ ਪਿਆ।
ਆ ਦੇਖਿਓ ਕਿੰਨਾ ਸੋਹਣਾ ਬਣ ਗਿਆ ਮੈਗਨੇਟ।
ਅਰੇ ਇਹ ਤਾਂ ਬੰਦਾ ਬਣ ਗਿਆ ਹੈ, ਟੇਢੀ ਨਾ ਪਾਇਆ,
ਆ ਬਿੰਦੀ ਲਾ ਦੋ।
ਆਂਟੀ ਬਣ ਗਈ।
क्या कर रहे हो?
ਚੱਲ ਚੱਲ, ਤੂੰ ਰਿਆਜ਼ ਕਰੀ ਜਾ, ਤੂੰ ਨਹੀਂ ਰੁਕਣਾ, ਤੂੰ ਚੱਲ ਪ੍ਰੈਕਟਿਸ ਕਰੋ, ਰਿਆਜ਼ ਕਰੋ,
ਚੱਲ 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 ਚੱਲ।
ਇੱਕ ਵਾਰੀ ਫੋਨ ਬੰਦ ਹੋ ਜਾਵੇ ਤਾਂ ਇਹਨੂੰ ਠੀਕ ਹੈ।
ਫੇਰ ਚੱਲ।
ਚੱਲ ਚੱਲ।
ਸ਼ਾਬਾਸ਼। ਨੀ ਦਾ ਪਾ ਮਾ ਗਾ
ਰੇ।
ਸਾ। ਕਰੋ ਰਿਆ, ਸ਼ਾਬਾਸ਼।
ਹਾਂਜੀ,
ਤੂੰ ਗੇ ਗੇ ਤਿੱਟ ਵਜਾ ਕੇ ਦੱਸੀ ਕਿੰਨੀ ਤੇਜ਼ ਵਜਾ ਸਕਦਾ। ਲੈ ਸਲੋ ਵਜਾ ਕੇ ਦੱਸ ਗੇ ਗੇ ਤਿੱਟ।
ਠੀਕ ਹੈ।
ਚੱਲ ਹੁਣ ਸਪੀਡ ਦੇਖੋ ਵੀ ਕੋਹਿਨੂਰ ਦੀ।
ਚਲੋ, ਮੈਂ ਹੁਣ ਗੇ ਜਿੱਤ ਕੇ ਗਿਆ ਨਾ ਜਾਊਂਗਾ, ਠੀਕ ਹੈ।
ਚਲੋ
ਬਹੁਤ ਤੇਜ਼ ਹੈ।
ਹੁਣ ਤੇਜ਼ ਥੋੜੀ।
ਹੁਣ ਥੋੜੀ ਜਿਹੀ ਹੋਰ ਆ, ਥੋੜੀ ਜਿਹੀ ਹੋਰ ਆ।
ਉਹ ਬੱਲੇ, ਕੀ ਬਾਤ, ਵੈਰੀ ਗੁੱਡ। ਕਿਆ ਸਪੀਡ ਥੀ ਕੋਹਿਨੂਰ।
ਗਾਇਸ, ਮੰਮਾ ਨੇ ਬਣਾਏ ਸ਼ਾਮ ਨੂੰ ਪਕੌੜੇ। ਆ ਦੇਖੋ
ਗਰਮ ਹੈ, ਗਰਮ ਹੈ।
ਯਾਰ,
ਟੇਸਟੀ ਹੈ।
ਬਹੁਤ ਸਵਾਦ ਹੈ
ਕਿਆ?
ਕਾਹਦੇ ਪਕੌੜੇ ਆ ਇਹ? ਆਲੂ ਦੇ?
ਬ੍ਰੈਡ ਪਕੌੜਾ।
ਅੱਛਾ, ਬ੍ਰੈਡ ਦੇ ਆ।
ਹਾਂ, ਆਣਾ
ਠੰਡੇ ਹੋਣ ਦੇ ਥੋੜੇ ਜਿਹੇ।
ਹੁਣ ਤਾਂ
ਪ੍ਰਤੀਤ ਨੂੰ ਗਰਮ ਗਰਮ ਨਹੀਂ ਚੰਗੇ ਲੱਗਦੇ, ਖਾ ਹੀ ਨਹੀਂ ਹੁੰਦੇ ਇਹਦੇ ਕੋਲ।
ਹਾਂ, ਠੰਡਾ ਹੁੰਦਾ।
ਹਾਂ, ਫਿਰ ਤੂੰ ਤਕੜਾ ਬੰਦਾ ਕਾਹਦਾ ਪਹਿਲਾਂ ਦੱਸ। ਤੂੰ ਤਕੜਾ ਨਹੀਂ ਇੱਧਰ ਥਾ ਹੈਂ? ਤਕੜਾ ਬੰਦਾ ਨਹੀਂ ਹੈ ਤੂੰ। ਇਹ ਕਿਆ ਹੈ? ਇਹ ਤਕੜੇ ਬੰਦੇ ਦੀ ਨਿਸ਼ਾਨੀ ਹੈ।
ਫੋਨ ਦੇਖਿਆ ਕਰਦਾ ਤਾਂ ਕਰਕੇ
ਏ ਆ ਵੀ ਦੇਖਦਾ ਵਾ।
ਅੱਛਾ, ਤਾਂ ਹੀ ਖਾਧਾ ਹੁੰਦੀ ਮੈਂ ਫੋਨ ਦੇਖਦਾ ਪਿਆ ਸੀਗਾ।
ਦੇਖਿਆ ਨਹੀਂ।
ਅੱਛਾ
ਆਈ ਸਾਈ ਖਰਾਬ ਹੁੰਦੀ ਵੀ ਤੇਰੀਆਂ। ਹੁਣ ਲੱਗਿਆ ਪਤਾ। ਅੱਛਾ,
ਅੱਛਾ, ਤੂੰ ਵੀ ਖੇਲਦਾ ਪਿਆ।
ਮੈਂ ਕਿੰਨੇ ਦਿਨਾਂ ਬਾਅਦ ਖੇਲਿਆ ਤੂੰ ਤਾਂ ਅੱਜ, ਤੂੰ ਤਾਂ ਹਰ ਰੋਜ਼ ਖੇਲਦਾ।
ਹਾਂ,
ਅੱਛਾ, ਫਿਰ ਮੈਂ ਬਹੁਤ
ਫਸ ਗਿਆ ਪ੍ਰਤੀਤ ਹੁਣ। ਚਲੋ ਖਾ ਲਓ ਫੇਰ ਪਕੌੜੇ।
ਦਿਨਾਂ ਬਾਅਦ।
ਹਾਂ, ਉਂਗਲੀ ਕਿੱਦਾਂ ਪਾਈ ਆ।
ਬਾਕੀ ਕਰਨਾ ਹੀ ਔਖਾ ਹੋਇਆ ਵੈਸੇ ਤਾਂ।
ਭੁੱਖ ਪਾਈ ਵੀ ਪੂਰੀ।
ਇਹਦੀ ਆਵਾਜ਼ ਬੜੀ ਸੋਹਣੀ ਆਉਂਦੀ ਖਾਂਦੇ ਦੀ। ਹੂੰ,
ਹੁਣ ਮੈਂ ਖਾਣ ਲੱਗਾ ਆਪਣੀ ਉਂਗਲੀਆਂ।
ਕੀ ਬਣਾਉਣ ਲੱਗੇ ਅੱਜ?
ਅੱਜ ਬਣਨ ਲੱਗਿਆ ਹੈ ਗਾਜਰਾਂ, ਮਟਰ, ਆਲੂ, ਗੋਭੀ ਕੀ ਸਬਜ਼ੀ ਮਿਕਸ, ਸੀਜ਼ਨ ਦੀ ਪਹਿਲੀ ਸਬਜ਼ੀ। ਬਸ ਸਾਰੀ ਸਿਆਲ ਹੀ ਚੱਲਣੀ ਹੈ ਹੁਣ।
ਅਸੀਂ ਲੰਗਰਾਂ 'ਚ ਵੀ ਇਹੀ ਚੱਲਦੀ ਜ਼ਿਆਦਾ ਫਿਰ, ਜਿੱਦੇ ਲੰਗਰ ਲੱਗਣੇ ਨਾ ਇੱਥੇ।
ਪੂਰੀ ਹੈ ਗਾਜਰਾਂ, ਮਟਰ, ਆਲੂ ਫੁਲਕਿਆਂ ਤੇ ਰੱਖ ਰੱਖ ਖਾਂਦੇ ਨੇ ਸ਼ਰਧਾਲੂ।
ਹਾਂ, ਇਹੀ ਚੱਲਣੇ ਇੱਥੇ। ਹਾਂ, ਉਹ ਬੜਾ ਸਵਾਦ ਲੱਗਦਾ
ਵਧੀਆ।
ਲੰਗਰ ਦੀ ਰੋਟੀ।
ਮੈਂ ਉਹ ਬਣਾ ਦੇਵਾਂ, ਫਿਰ ਪੜ੍ਹਾਉਂਦੀ ਆ ਉਹਨੂੰ ਬਿਠਾ ਕੇ, ਹਲੇ ਖੇਲ ਰਹੇ ਨਾ ਨਿਆਣੇ ਬਾਹਰ,
ਹਾਂ।
ਫਿਰ ਮੇਰਾ ਟਾਈਮ ਬਚ ਜਾਊਗਾ ਬਾਅਦ ਚ ਉਹਦੇ ਕੋਲ ਬੈਠੀ ਰਹੂੰਗੀ ਮੈਂ।
ਹਾਂ, ਪ੍ਰਤੀਤ ਨੂੰ ਪੜ੍ਹਾਉਣਾ ਵੀ ਹੈ।
ਉਹ ਹੈ ਮੇਰੀ ਜ਼ਿੰਮੇਵਾਰੀ। ਟਿਊਸ਼ਨ ਨਹੀਂ ਨਾ ਮੰਨਦਾ ਲੱਗਣ ਨੂੰ, ਟਿਊਸ਼ਨ ਨਹੀਂ ਜਾਣਾ, ਟਿਊਸ਼ਨ ਨਹੀਂ ਜਾਣਾ। ਜੇ ਜਾਣਾ ਹੈ ਕਹਿੰਦਾ ਉੱਥੇ ਮੇਰੇ ਵਾਸਤੇ ਘਰ ਵਾਂਗੂ ਜਾਂ ਤਾਂ ਮੈਂ ਬੈੱਡ ਤੇ ਬੈਠ ਕੇ ਪੜ੍ਹਾਂ ਜਾਂ ਮੇਰੇ ਵਾਸਤੇ ਚੇਅਰ ਹੋਣੀ ਚਾਹੀਦੀ ਵੀ ਮੈਂ ਤਾਂ ਨੀਚੇ ਨਹੀਂ ਬੈਠਣਾ।
ਅੱਛਾ, ਸਟੈਂਡਰਡ ਹੈ ਮੁੰਡੇ ਦਾ।
ਫਿਰ ਮੈਂ ਟਿਊਸ਼ਨ ਵਾਲੀ ਨਾਲ ਕਰੀ ਗੱਲ, ਮੈਂ ਕਿਹਾ ਉਹ ਐਂ ਕਹਿ ਰਿਹਾ, ਕਹਿੰਦੀ ਕੋਈ ਗੱਲ ਨਹੀਂ ਭੇਜ ਦਿਆ ਪਰ ਬੈੱਡ ਤੇ ਬਿਠਾ ਦਿਆ ਕਰੂਗੇ ਤੈਨੂੰ।
ਹਾਂ, ਨਾ ਕੁਰਸੀ ਹੋਵੇ, ਕੁਰਸੀ ਤੇ ਵੀ ਬੈਠ ਸਕਦਾ।
ਨਹੀਂ, ਉਹ ਮੈਡਮ ਜੋ ਨੀਚੇ ਬੈਠ ਕੇ ਪੜ੍ਹਾਉਂਦੇ ਤੇ ਉਹਨੂੰ ਕੀ, ਉਹਨੇ ਕਿਉਂ ਬਹਿਣਾ ਉੱਪਰ?
ਅੱਛਾ।
ਉਹ ਤਾਂ ਵੈਸੇ ਹੀ ਡਰਦਾ ਕਿ ਏਦਾਂ ਕੋਈ ਪੜ੍ਹਾ ਨਹੀਂ ਸਕਦਾ, ਮੈਂ ਜਾਣਾ ਨਹੀਂ ਹੈ।
ਹਾਂ ਜੀ,
ਬਸ ਉਹ ਗੋਭੀ ਵੀ ਉਬਲਦੀ ਵੀ ਥੋੜੀ ਜਿਹੀ ਬਾਹਰ ਕਰ ਦੋ ਬੰਦ ਗੈਸ।
ਬਾਕੀ ਬਣੀ ਦੇਖਦੇ ਹਾਂ। ਕਰਦਾ ਬੰਦ।
ਗਰਮ ਪਾਣੀ 'ਚ ਧੋਣੀ ਨਾ, ਅੱਜ ਕੱਲ੍ਹ ਦੀ ਗੋਭੀ ਸਾਫ਼ ਹੋ ਜਾਂਦੀ।
ਚਲੋ ਫਿਰ ਬਣੀ ਦੇਖਦੇ ਹਾਂ ਹੁਣ, ਠੀਕ ਹੈ।
ਹੁਣ ਵਲੌਗ ਦੀ ਸਮਾਪਤੀ ਹੈ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਮਿਲਦੇ ਅਗਲੇ ਵਲੌਗ 'ਚ। ਮੰਮੀ, ਰੋਟੀ ਦੇ ਦੋ ਮੰਮੀ।